ਜੇਕਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਹਾਨੂੰ ਕੁਝ ਖਾਸ ਸਮਝ ਨਹੀਂ ਆਇਆ ਤਾਂ ਕੋਈ ਗੱਲ ਨਹੀਂ, ਅਸੀਂ ਸਮਝਾ ਦਿੰਨੇ ਹਾਂ। ਇਹਨਾਂ ਤਸਵੀਰਾਂ 'ਚ ਕੁਝ ਲੋਕ, ਜਿਨ੍ਹਾਂ 'ਚ ਕੁਝ ਮਹਿਲਾਵਾਂ ਵੀ ਸ਼ਾਮਲ ਨੇ, ਉਹ ਲੜਦੇ ਝਗੜਦੇ ਕੈਦ ਹੋਏ ਨੇ ਤੇ ਇਹ ਤਸਵੀਰਾਂ ਮੋਹਾਲੀ ਦੇ ਨਾਲ ਲੱਗਦੇ derabassi ਦੇ ਪਿੰਡ ਖਜੂਰ ਮਾਜਰਾ ਦੀਆਂ ਨੇ, ਜਿੱਥੇ ਦੋ ਪਰਿਵਾਰ ਆਪਸ 'ਚ ਭਿੜ ਗਏ। ਇਹਨਾਂ ਦੋਵਾਂ ਪਰਿਵਾਰਾਂ 'ਚੋਂ ਇੱਕ ਸੁਖਵਿੰਦਰ ਸਿੰਘ ਦਾ ਹੈ। ਸੁਖਵਿੰਦਰ ਤੇ ਉਸ ਦਾ ਭਰਾ ਦੋਵੇਂ ਭਾਰਤੀ ਸੈਨਾ 'ਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਜਿਨ੍ਹਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਗੁਆਂਢੀਆਂ ਵੱਲੋਂ ਹੀ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ। ਸੁਖਵਿੰਦਰ ਸਿੰਘ ਦਾ ਇਲਜ਼ਾਮ ਹੈ ਕਿ ਉਹਨਾਂ ਦੀ ਗੈਰ ਮੌਜੂਦਗੀ 'ਚ ਘਰ ਦੀਆਂ ਮਹਿਲਾਵਾਂ ਤੇ ਧੀਆਂ ਨਾਲ ਇਹ ਲੋਕ ਛੇੜਛਾੜ ਕਰਦੇ ਨੇ, ਜਿਸ ਦੇ ਚਲਦਿਆਂ ਹੀ ਇਹ ਸਾਰਾ ਵਿਵਾਦ ਸ਼ੁਰੂ ਹੋਇਆ।
ਮੈਂ ਇੰਡੀਅਨ ਆਰਮੀ ਜੋਬ ਕਰਦਾ ਸਰ। ਮੈਂ ਬ੍ਰਦਰ ਵੀ ਮੇਰਾ ਇੰਡੀਅਨ ਆਰਮੀ 'ਚ ਹੈ ਜੀ। ਅਸੀਂ ਦੋਨੇ ਬਾਹਰ ਹੋਣ ਕਰਕੇ ਸਾਡੇ ਫਾਦਰ ਸਾਹਿਬ ਅਤੇ ਮਾਤਾ ਜੀ ਅਤੇ ਮੇਰੀ ਵਾਈਫ ਅਤੇ ਭਾਬੀ ਜੀ ਇਕੱਲੇ ਹੀ ਰਹਿੰਦੇ ਜੀ ਘਰੇ। ਪਿੱਛੇ ਮੇਰੇ ਚਾਚੇ ਹੁਣੀ ਆ ਜੀ, ਉਹ ਵੀ ਇਕੱਲੇ ਹੀ ਰਹਿੰਦੇ ਘਰੇ, ਕਿਉਂਕਿ ਉਹ ਵੀ ਆਪਣੇ ਕੰਮਾਂ ਕਾਰਾਂ 'ਤੇ ਚਲੇ ਜਾਂਦੇ ਆ। ਅਤੇ ਸਾਡੇ ਕੀ ਆ, ਜਿਹੜੀਆਂ ਦੋ ਬੇਟੀਆਂ ਜੀ ਘਰੇ, ਚਾਚਾ ਜੀ ਦੀ ਕੁੜੀਆਂ ਅਤੇ ਮੇਰੇ ਮੰਮੀ ਅਤੇ ਮੇਰੀ ਵਾਈਫ ਆ ਭਾਬੀ, ਉਹਨਾਂ ਨੂੰ ਉਹਨਾਂ ਦੇ ਮੁੰਡੇ ਜੀ ਗਲਤ ਨਜ਼ਰਾਂ ਨਾਲ ਦੇਖਦੇ ਆ। ਅਤੇ ਸਾਡੇ ਜੋਬ 'ਤੇ ਜਾਣ ਤੋਂ ਬਾਅਦ ਮੇਰੇ ਪਿੱਛੇ ਰਹਿੰਦੇ ਜੀ ਸਾਡੇ ਗੁਆਂਢੀ ਆ, ਉਹਨਾਂ ਨੇ ਕੀ ਆ ਜੀ, ਦੋ ਤਿੰਨ ਵਾਰ ਪਹਿਲਾਂ ਅਟੈਕ ਹੋ ਚੁੱਕਿਆ ਜੀ ਸਾਡੇ ਘਰੇ।
ਕੌਣ ਨੇ ਦੇਖਣੇ ਵਾਲੇ?
ਸਾਡੇ ਘਰੇ ਆ ਕੇ ਸਾਡੇ ਘਰਦਿਆਂ ਦੇ ਹੱਥੋਂ ਪਾਈ ਪਾਉਂਦੇ ਆ ਜੀ, ਸੱਟਾਂ ਸੁੱਟਾਂ ਮਾਰਦੇ ਆ ਜੀ।
ਸਰ, ਮੇਰੇ ਮੁੰਡੇ ਫੌਜ 'ਚ ਦੋਵੇਂ ਬਾਹਰ ਰਹਿੰਦੇ ਆ। ਭਤੀਜੀਆਂ ਕੰਮ ਕਾਰ ਕਰਦੀਆਂ ਆਪਣੇ ਘਰ 'ਚ, ਪਿੱਛੇ ਗਲੀ 'ਚ ਤੇ ਪ- ਪਿਛਲੇ ਪਾਸੇ ਜਾਏ ਘਰ ਆ। ਇਹਨਾਂ ਦੇ ਹੱਥਾਂ ਪਾਈ ਪਾਈ ਕੁੜੀਆਂ ਤੇ ਪਹਿਲਾਂ ਵੀ ਇੱਕ ਦੋ ਵਾਰੀ ਕਰਿਆ ਕੰਮ ਇਹਨਾਂ ਨੇ, ਤੇ ਇਹਨੇ ਕੱਪੜੇ ਕੁੱਪੜੇ ਪਾੜੇ, ਬਾਹਰ ਦੌੜੀਆਂ, ਮੇਰਾ ਭਤੀਜਾ ਵੀ ਨਾਲ ਅ, ਹੱਥਾਂ ਪਾਈ ਪਾਉਣ ਲੱਗਿਆ, ਉਹਨਾਂ ਨੇ ਇਕੱਲਾ ਕੁੱਟਿਆ ਉਹਨਾਂ ਨੇ। ਤੋ ਮੈਂ ਛਡਾਉਣ ਲੱਗਿਆ ਇਹਨਾਂ ਨੇ, ਮੈਂ ਵੀ ਕੁੱਟਿਆ ਜੀ ਉੱਥੇ ਘੇਰ ਕੇ। ਸਰ, ਬਹੁਤ ਬੁਰੀ ਹਾਲਤ ਕਰ ਸਾਡੀ ਮਾਰ ਮਾਰ ਕੇ।
ਤੇ ਘਰ ਅਸੀਂ ਦੋਏ ਭੈਣਾਂ ਜੀ, ਮੰਮੀ ਸਾਡੇ ਡੈਡੀ ਬਾਹਰ ਸੀ ਜੀ, ਘਰ ਕੋਈ ਨਹੀਂ ਸੀ ਜੀ। ਵੈਸੇ ਜੀ ਅਸੀਂ ਬਾਹਰ ਮੁੰਡੇ ਜੀ ਕੁਛ ਤੇ ਕੁਛ ਕਹਿ ਰਹੇ ਤੇ ਜੀ ਪੜੋਸੀਆਂ ਕੇ ਜੀ। ਵੈਸੇ ਜੀ ਉਹ ਕੁਛ ਤੇ ਕੁਛ ਕਹਿ ਰਹੇ ਜੀ, ਅਸੀਂ ਵੀ ਪੁੱਛ ਲਿਆ ਜੀ ਕਿਆ ਦਿੱਕਤ ਹੈ। ਉਹ ਸਿੱਧਾ ਘਰੇ ਆ ਗਏ ਜੀ। ਜੀ ਉਹਨਾਂ ਨੇ ਆ ਕੇ ਸਾਡੇ 'ਤੇ ਹਮਲਾ ਕੀਤਾ ਜੀ। ਅਸੀਂ ਆਪਣੇ ਆਪ ਨੂੰ ਬਚਾਇਆ ਜੀ, ਅਸੀਂ ਬਾਹਰ ਗਏ, ਆਪਣੇ ਬੜੇ ਡੈਡੀ ਜੀ ਉਹਨਾਂ ਨੂੰ ਦੱਸਿਆ ਜੀ। ਜੇ ਦੱਸਿਆ ਜੀ, ਉਹਨਾਂ ਨੇ ਤਾਂ ਪੁੱਛਿਆ ਹੀ ਤਾਂ ਜੀ, ਪੁੱਛਿਆ ਜੀ। ਜੀ ਫਿਰ ਪੁੱਛਿਆ ਤਾਂ ਜੀ ਫਿਰ
ਉਹਨਾਂ ਨੇ ਨਾ ਜੀ ਸਾਡੇ ਤੇ ਉਹ ਡੈਡੀ ਹੋਣਾ ਨੂੰ ਦੱਸਿਆ ਸੀ ਜਾ ਕੇ, ਉਹਨਾਂ ਨੇ ਥੋੜ੍ਹੀ ਗੱਲ ਕੀਤੀ ਵੀ ਕੀ ਗੱਲ ਹੈ।
ਵੈਸੇ ਜੀ।
ਉਹਨਾਂ ਨਾਲ ਉਹਨੇ ਗੱਲ ਨਹੀਂ ਸਾਡੇ ਨਾਲ ਕੀਤੀ, ਉਹ ਆਪਣੇ ਆਪ ਸਾਨੂੰ ਮਾਰਨ ਲੱਗ ਪਏ।
ਇਸ ਪੂਰੇ ਝਗੜੇ ਦੌਰਾਨ ਸੁਖਵਿੰਦਰ ਸਿੰਘ ਦੇ ਪਰਿਵਾਰ ਦੇ ਕਈ ਮੈਂਬਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ, ਜੋ ਕਿ ਫਿਲਹਾਲ ਹਸਪਤਾਲ 'ਚ ਜ਼ੇਰੇ ਇਲਾਜ ਹਨ। ਫੌਜੀ ਸੁਖਵਿੰਦਰ ਸਿੰਘ ਦਾ ਆਖਣਾ ਸੀ ਕਿ ਜੇਕਰ ਉਹਨਾਂ ਦੀ ਗੈਰ ਮੌਜੂਦਗੀ 'ਚ ਉਹਨਾਂ ਦਾ ਪਰਿਵਾਰ ਪਰਿਵਾਰ ਦੀਆਂ ਮਹਿਲਾਵਾਂ ਹੀ ਸੁਰੱਖਿਅਤ ਨਹੀਂ, ਤਾਂ ਉਹ ਦੇਸ਼ ਦੀ ਰਾਖੀ ਭਲਾ ਕਿੰਜ ਕਰ ਸਕਦੇ ਨੇ। ਉਧਰ ਦੂਜੇ ਪਾਸੇ derabassi ਦੇ ਲਾਲੜੂ ਥਾਣੇ ਦੀ ਪੁਲਿਸ ਦਾ ਆਖਣਾ ਹੈ ਕਿ ਉਹਨਾਂ ਨੇ ਦੋਹਾਂ ਧਿਰਾਂ ਦੇ ਬਿਆਨ ਦਰਜ ਕਰ ਲਏ ਨੇ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਜੀ ਲੜਾਈ ਝਗੜਾ ਹੋਇਆ ਸੀਗਾ ਕੋਈ ਸ਼ਾਮ ਨੂੰ, ਪਰਸੋਂ ਦੀ ਗੱਲ ਹੈ, ਅਤੇ ਕੱਲ੍ਹ ਸਵੇਰੇ ਸਾਨੂੰ ਆਇਆ ਸੀ, ਇਹਦੇ ਰੁਕੇ ਆਏ ਸੀ ਦੋਨੋਂ ਪਾਰਟੀਆਂ ਦੇ। ਟੋਟਲ ਨੌ ਬੰਦੇ ਐਡਮਿਟ ਹੋਏ ਨੇ ਜੀ। ਅਤੇ ਇਹ ਪਿੰਡ ਹੈਗਾ ਖਜੂਰ ਮੰਡੀ ਹੈ ਜੀ, ਲਾਲੜੂ 'ਚ ਪੈਂਦਾ ਸਾਡੇ। ਤਾਂ ਦੋਨਾਂ ਦੀ ਆਪਾਂ ਸਟੇਟਮੈਂਟ ਰਿਕਾਰਡ ਕਰ ਲਈ ਸੀ ਦੋਨੋਂ ਪਾਰਟੀਆਂ ਦੀਆਂ, ਅਤੇ ਐਮ ਐਲ ਆਰ ਵੀ ਆਪਾਂ ਲੈ ਲਈ ਹੈ ਜੀ। ਜੋ ਐਸ ਪਰ ਲਾਅ ਜੋ ਕਾਨੂੰਨੀ ਕਾਰਵਾਈ ਹੋਏਗੀ, ਉਹ ਅਸੀਂ ਕਰਾਂਗੇ।
ਦੱਸ ਦਈਏ ਕਿ ਸਾਡੇ ਸਹਿਯੋਗੀ ਨੇ ਇਸ ਮਾਮਲੇ ਨਾਲ ਸੰਬੰਧਿਤ ਦੂਜੀ ਧਿਰ ਨਾਲ ਵੀ ਸੰਪਰਕ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਦੂਜੀ ਧਿਰ ਨਾਲ ਰਾਬਤਾ ਕਾਇਮ ਨਹੀਂ ਹੋ ਸਕਿਆ। ਤਾਂ ਇੰਤਜ਼ਾਰ ਉਹਨਾਂ ਦੇ ਪੱਖ ਦਾ ਵੀ ਹੋਵੇਗਾ ਕਿ ਇਸ ਪੂਰੇ ਵਿਵਾਦ ਨੂੰ ਲੈ ਕੇ ਉਹਨਾਂ ਦਾ ਕੀ ਆਖਣਾ ਹੈ।
ਜਿਹੜੇ ਆਰਮੀ ਚ ਸੁਖਵਿੰਦਰ ਸਿੰਘ ਆ, ਉਹਨਾਂ ਦਾ ਕਹਿਣਾ ਇਸ ਮਾਮਲੇ ਦੇ ਵਿੱਚ ਕਿ ਜੈਸੇ ਅਸੀਂ ਅ, ਜਿਹੜਾ ਬਾਹਰ ਦੇਸ਼ ਦੇ ਲਈ ਸੇਵਾ ਕਰ ਰਹੇ ਹਾਂ, ਅਸੀਂ ਆਰਮੀ 'ਚ ਸੇਵਾ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਵਾਪਸ ਪਿੱਛੇ ਸਾਡੇ ਪਰਿਵਾਰ ਸੇਫ ਨਹੀਂ ਤਾਂ ਸੇਫ ਕੌਣ ਹੋਵੇਗਾ? ਉਹਨਾਂ ਨੇ ਇਸ ਉੱਤੇ ਆਪਣਾ ਸਵਾਲ ਖੜਾ ਕੀਤਾ। ਹੁਣ ਦੇਖਣਾ ਹੋਵੇਗਾ ਇਸ ਸਾਰੇ ਮਾਮਲੇ ਦੇ ਵਿੱਚ ਆਖਿਰਕਾਰ ਕੀ ਨਿਕਲ ਕੇ ਆਉਂਦਾ। ਦੂਜੀ ਧਿਰ ਤੱਕ ਵੀ ਕੋਸ਼ਿਸ਼ ਕੀਤੀ ਗਈ, ਪਰ ਦੂਜੀ ਧਿਰ ਵਾਲਿਓਂ ਕਦੇ ਵੀ ਜਿਹੜਾ ਆ ਕੈਮਰੇ ਮੂਹਰੇ ਆ ਕੇ ਗੱਲ ਕਰਨ ਲਈ ਤਿਆਰ ਨਹੀਂ ਹੈ। ਹੁਣ ਇਹ ਹੈ ਕਿ ਪੂਰਾ ਮਾਮਲਾ ਜਾਂਚ ਅਧੀਨ ਹੈ, ਕੀ ਨਿਕਲਦਾ ਇਹਦੇ ਵਿੱਚ ਇਹ ਟਾਈਮ ਤੇ ਹੀ ਪਤਾ ਲੱਗੇਗਾ। ਕੈਮਰਾਮੈਨ ਤਜਿੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, derabassi.